ਅਸੀਂ ਇੱਥੋਂ ਘੱਟੋ ਘੱਟ 5-6 ਵਾਰ ਅਨਾਉਂਸ ਕਰ ਚੁੱਕੇ ਹਾਂ ਵੀ baltej pannu ਤੇ ਕਾਰਵਾਈ ਕਿਉਂ ਨਹੀਂ ਕੀਤੀ, ਉਹ ਤੋਂ ਜਵਾਬ ਤਲਬੀ ਵੀ ਹੁਣ ਤੱਕ ਤੁਸੀਂ ਕਿਉਂ ਨਹੀਂ ਕਰਦੇ, ਕੀ ਡਰ ਕੀ ਹੈ ਤੁਹਾਨੂੰ? ਜਾਂ ਘੱਟੋ ਘੱਟ ਸਾਨੂੰ ਕਹਿ ਤਾਂ ਦਿਓ ਵੀ ਅਸੀਂ ਨਹੀਂ ਕਰਦੇ, ਜਾਓ ਜਾਓ, ਗੱਲ ਮੁੱਕਦੀ ਹੈ। ਘੱਟੋ ਘੱਟ ਜੇ ਤੁਸੀਂ ਪੰਨੂ ਸਾਹਿਬ ਨੂੰ ਨਹੀਂ ਕਹਿ ਸਕਦੇ, ਸਾਨੂੰ ਤਾਂ ਕਹਿ ਸਕਦੇ ਹੋ ਵੀ ਦਫਾ ਹੋ ਜਾਓ, ਨਹੀਂ ਕਰਨੀ ਅਸੀਂ ਕਾਰਵਾਈ। ਸੋ ਚੁੱਪ ਰਹਿ ਕੇ ਤਮਾਸ਼ਾ ਦੇਖ ਰਹੇ। ਐਡਵੋਕੇਟ ਜਨਰਲ ਦਾ ਅਸਿਸਟੈਂਟ, ਸੀਨੀਅਰ ਅਸਿਸਟੈਂਟ ਜਿਹਨੂੰ ਕਹਿੰਦੇ ਨੇ, ਉਹ ਵੀ ਐਡਵੋਕੇਟ ਨੇ, ਬੜੇ ਸੁਲਝੇ ਨੇ ਭਰਾ, ਉਹ ਪੜ੍ਹੇ ਲਿਖੇ ਨੇ, ਪਰ ਉਹਨਾਂ ਦੀ ਪੋਸਟ ਵੀ ਸਿੱਧੂ ਦੇ ਕਤਲ ਦੇ ਜਸ਼ਨ ਵਜੋਂ ਉਹਨਾਂ ਨੇ ਪਾਈ ਸੀ ਵੀ ਸੁਣਿਆ ਕਹਿੰਦੇ ਟੋਪੀ ਵਾਲੇ ਕਿੱਲ ਹੁੰਦੇ ਆ, ਟੋਪੀ ਵਾਲੇ ਕਿੱਲ ਹੁੰਦੇ ਆ। ਸੁਣਿਆ ਪ੍ਰਿਆਬਤ ਫੌਜੀ ਵੀ ਟੋਪੀ ਲੈਂਦਾ ਸੀ। ਉਹ ਆਮ ਪਾਰਟੀ ਦੀ ਟੋਪੀ ਨੂੰ ਇੱਕ ਦੋਸ਼ੀ ਬਦਮਾਸ਼ ਪ੍ਰਿਆਬਤ ਦੀ ਟੋਪੀ ਨਾਲ ਕੰਪੈਰੀਜ਼ਨ ਕਰਦਾ। ਔਰ ਇਹੋ ਜਿਹੇ ਬੰਦੇ ਸੱਤਾ ਦੇ ਗਲਿਆਰਿਆਂ 'ਚ ਬੈਠੇ। ਦੋਸ਼ੀਆਂ ਤੇ ਜਦੋਂ ਕਾਰਵਾਈ ਕਰੋਗੇ ਦੇਖੀ ਜਾਂਦੀ ਹੈ, ਉਹ ਤਾਂ ਦੂਰ ਦੀ ਗੱਲ ਆ, ਭਗੌੜੇ ਆ, ਕੁਛ ਬਾਹਰ ਬੈਠੇ ਆ, ਉਹ ਤਾਂ ਅਸੀਂ ਵੀ ਸਮਝ ਸਕਦੇ ਹਾਂ ਉਸ ਗੱਲ ਨੂੰ। ਪਰ ਜਿਹੜੇ ਤੁਹਾਡੀ ਬੁੱਕਲ 'ਚ ਬੈਠੇ ਨੇ, ਪਹਿਲਾਂ ਇਹਨਾਂ ਦਾ ਹੱਲ ਤਾਂ ਕਰ ਦਿਓ ਕੋਈ। ਭਗਵੰਤ ਮਾਨ ਸਾਹਿਬ ਖੁਸ਼ ਨੇ ਇਸ ਗੱਲ ਦੇ ਉੱਤੇ ਵੀ ਬੜਾ ਵਧੀਆ ਲਾਅ ਐਂਡ ਆਰਡਰ ਹੈ। ਮਾਨ ਸਾਹਿਬ, ਜੇ ਲਾਅ ਐਂਡ ਆਰਡਰ ਇੰਨਾ ਵਧੀਆ ਤਾਂ ਫਿਰ 40 ਆਪਣੀ ਵਾਈਫ ਨੂੰ ਕਾਹਦੇ ਲਈ ਦਿੱਤੇ? ਜੇ ਲਾਅ ਐਂਡ ਆਰਡਰ ਚੰਗਾ ਹੈ ਫਿਰ ਬਿਨਾਂ ਗਨਮੈਨ ਤੋਂ ਘੁੰਮੋ ਪੰਜਾਬ 'ਚ, ਇੱਥੇ ਕੀ ਖਤਰਾ ਹੈ? ਇੱਕ ਇੱਕ ਮੈਂਬਰ ਕੋਲੇ 40 40 50 50 ਗਨਮੈਨ ਦੇ ਰਹੇ ਹੋ, ਜੈਮਰ ਤੱਕ ਦੇ ਰਹੇ ਹੋ, ਫਿਰ ਕੀ ਲੋੜ ਪੈਂਦੀ ਹੈ? ਫਿਰ ਤਾਂ ਤੁਸੀਂ ਆਮ ਬੰਦੇ ਹੋ, ਆਮ ਵਾਂਗੂ ਘੁੰਮੋ ਪੰਜਾਬ ਦੇ ਵਿੱਚ, ਜੇ ਲਾਅ ਐਂਡ ਆਰਡਰ ਐਡਾ ਚੰਗਾ ਹੈ। ਮੁਹੱਲਾ ਕਲੀਨਿਕ ਖੋਲੀ ਚੱਲੋ, ਮੁਹੱਲਾ ਕਲੀਨਿਕ ਤੱਕ ਮਾਨ ਸਾਹਿਬ ਪਹੁੰਚਦਾ ਨਹੀਂ ਕੋਈ, ਸਾਡੇ ਰਾਹਾਂ 'ਚ ਹੀ ਮਰ ਜਾਂਦੇ ਆ। ਜਿੱਥੇ ਮੇਰਾ ਪੁੱਤ ਮਰਿਆ 3 ਮਿੰਟ ਦਾ ਰਸਤਾ ਸੀ ਹਸਪੀਟਲ ਦਾ, ਪਰ ਨਹੀਂ ਪਹੁੰਚ ਪਾਇਆ ਕਿਉਂਕਿ 35 ਗੋਲੀਆਂ ਨੇ ਸੀਨਾ ਚੀਰਤਾ ਸੀ। ਅਸਲੀਅਤ ਤੇ ਆ ਜਾਓ, ਮੈਨੂੰ ਪਤਾ ਹੈ, ਤੁਹਾਨੂੰ ਪਤਾ ਹੈ, ਜਿਹੜੇ ਸਾਰੇ ਕੰਮ ਕਾਰ ਛੱਡ ਕੇ ਇੱਥੇ ਪਹੁੰਚਦੇ ਹੋ, ਇਹ ਗੱਲਾਂ ਪੁੱਛਣ ਦੇ ਵਾਸਤੇ ਆਉਂਦੇ ਹੋ, ਇਹ ਗੱਲਾਂ ਜਾਣਨ ਦੇ ਵਾਸਤੇ ਇੱਥੇ ਆਉਂਦੇ ਹੋ। ਸਰਕਾਰ ਹਲੇ ਵੀ ਕੰਨੀ ਕੋਲ ਤੇਲ ਪਾਈ ਬੈਠੀ ਹੈ, ਕੋਈ ਗੱਲ ਨਹੀਂ, ਸੁਣਾ ਦਿਆਂਗੇ। ਸਮਾਂ ਤੇਰਾ ਵੀ ਆਊਗਾ, ਗਲੀ ਦੇ ਵਿੱਚ ਤੁਸੀਂ ਵੀ ਆਓਗੇ। ਮੈਂ ਥਾਰ ਗੱਡੀ ਸਾਂਭੀ ਬੈਠਾ, ਹਲੇ ਸ਼ੀਸ਼ਾ ਨਹੀਂ ਪਵਾਇਆ ਮਾਨ ਸਾਹਿਬ। ਤੇ ਸੈਂਟਰ ਵਾਲਿਓ ਗੱਲ ਸੁਣ ਲਓ, ਤੁਹਾਡਾ ਜਿਹੜਾ ਲਾਅ ਐਂਡ ਆਰਡਰ ਹੈ ਇਹ ਸੜਕਾਂ ਤੇ ਲੈ ਕੇ ਘੁੰਮੂਗਾ, ਛਲਣੀ ਹੋਈ ਲਾਸ਼ ਪੁੱਤ ਦੀ ਉੱਤੇ ਫੋਟੋ ਲਾ ਕੇ ਘੁੰਮੂਗਾ ਤੁਹਾਡੇ ਸਾਹਮਣੇ, ਤਾਂ ਜੋ ਕੋਈ ਲੋਕ ਵੇਖ ਲੈਣ ਸਾਡਾ ਲਾਅ ਐਂਡ ਆਰਡਰ ਆ ਹੈ।
ਹਾਲੇ ਤੁਸੀਂ ਸੁਰੱਖਿਆ ਦੇ ਲਓ ਗੈਂਗਸਟਰਾਂ ਨੂੰ, ਸੁਰੱਖਿਆ ਦੇ ਲਓ ਬਦਮਾਸ਼ਾਂ ਨੂੰ, ਤੁਹਾਡੀ ਮਰਜ਼ੀ। ਅਸੀਂ ਤਾਂ ਇੱਕ ਰੋਕ ਲਾ ਹੀ ਸਕਦੇ ਹਾਂ, ਤੁਹਾਡੇ ਸਾਹਮਣੇ ਪਿਛਲੇ 10 ਮਹੀਨੇ ਤੋਂ ਲੱਗੇ ਹੋਏ ਹਾਂ। ਸਾਡੀ ਤੁਸੀਂ ਨਹੀਂ ਸੁਣੀ, ਸਾਡੀ ਦੇਹਾਂ ਤੋਂ ਖੇਹ ਹੋ ਗਈ। ਹਜੇ ਪੰਨੂ ਸਾਹਿਬ ਕਹਿੰਦੇ ਜੀ ਹਾਰਟ ਦੇ ਪੇਸ਼ੈਂਟ ਆ, ਉਹ ਹਾਰਟ ਦਾ ਪੇਸ਼ੈਂਟ ਮੈਂ ਹੈ ਹੀ ਨਹੀਂ ਸੀ, ਮੈਂ ਘੋੜੇ ਵਰਗਾ ਸੀ। 29 ਮਈ ਤੋਂ ਬਾਅਦ 2 ਵਾਰ ਸਟੰਟ ਪੈ ਗਏ। ਹਾਰਟ ਜਦੋਂ ਘਰ ਉੱਜੜਦੇ ਆ ਉਦੋਂ ਪੇਸ਼ੈਂਟ ਬਣਦੇ ਆ। ਹਾਲੇ ਤੁਸੀਂ ਤਾਂ ਮਹਿਲਾਂ ਕੋਠੀਆਂ 'ਚ ਬੈਠੇ ਹੋ, ਤੁਹਾਡੇ ਹਾਰਟ ਨੂੰ ਕੀ ਹੋਣਾ? ਤੁਹਾਡਾ ਹਾਰਟ ਤੜਫਦਾ ਨਹੀਂ ਹਲੇ, ਹਾਰਟ ਸਾਡੇ ਫੇਲ ਹੋਣਗੇ ਪਹਿਲਾਂ। ਸਾਡੇ ਤੇ ਦੁਨੀਆ ਦਾ ਬੋਝ ਹੈ। ਲੱਖਾਂ ਲੋਕ, ਨਿੱਕੇ ਨਿੱਕੇ ਬੱਚੇ ਸਾਨੂੰ ਪੁੱਛਦੇ ਆ, ਅੰਕਲ ਕਿਉਂ, ਕੀ ਹੋਇਆ ਇਹ? ਚਲਾ ਚਲਾ ਕੇ ਪੁੱਛਦੇ ਆ, ਮੈਂ ਯੂਕੇ ਤੋਂ ਆਇਆ। ਕੀ ਜਵਾਬ ਹੈ ਸਾਡੇ ਕੋਲ? ਕਿਸੇ ਨੂੰ ਮਾਰ ਦੇਣਾ ਹੀ ਹੱਲ ਹੈ? ਕਮੀਆਂ ਕਿਸੇ 'ਚ 100 ਹੋ ਸਕਦੀਆਂ, ਮੇਰੇ ਪੁੱਤ 'ਚ ਵੀ 50 ਕਮੀਆਂ ਹੋਣਗੀਆਂ ਜੇ ਲੱਭੋਗੇ ਤਾਂ, ਮੇਰੇ 'ਚ 50 ਕਮੀਆਂ ਹੋਣਗੀਆਂ ਜੇ ਲੱਭੋਗੇ ਤਾਂ। ਮਨੁੱਖ ਗਲਤੀਆਂ ਦਾ ਪੁਤਲਾ ਹੈ, ਕੌਣ ਨਹੀਂ ਕਰਦਾ ਗਲਤੀ? ਪਰ ਉਹਨੂੰ ਸਮਝਾਇਆ ਵੀ ਤਾਂ ਜਾ ਸਕਦਾ ਹੈ। ਜਦੋਂ ਗੋਲੀ ਮਾਰਨ ਵਾਲੇ ਨੂੰ ਇਸ ਗੱਲ ਦਾ ਇਲਮ ਹੈ ਵੀ ਮੈਨੂੰ ਕੁਛ ਨਹੀਂ ਹੋਣਾ, ਮੈਂ ਇੱਕ ਬੰਦਾ ਮਸ਼ਹੂਰ ਮਾਰੂੰਗਾ, ਉਹ ਤੋਂ ਬਾਅਦ ਮੈਂ ਜੇਲ੍ਹ ਬੈਠੂੰਗਾ, ਜੇਲ੍ਹ 'ਚ ਮੇਰੇ ਕੋਲੇ ਫੋਨ ਵੀ ਹੋਊਗਾ, ਉਸ ਤੋਂ ਬਾਅਦ ਮੈਂ ਫੇਰ ਧਮਕੀ ਦੇਊਂਗਾ, ਫੇਰ ਮੇਰੀ ਆਮਦਨ ਸ਼ੁਰੂ ਹੋ ਜਾਣੀ ਹੈ, ਤਾਂ ਫਿਰ ਕ੍ਰਾਈਮ ਕਿਉਂ ਨਹੀਂ ਵਧੂਗਾ? ਮੈਂ ਹਰ ਇੱਕ ਗੱਲ ਤੇ ਕਹਿੰਦਾ ਗੋਲੀ ਦਾ ਹੱਲ ਗੋਲੀ ਹੈ। ਜਿਹੜਾ ਸਾਡੇ ਨੂੰ ਗੋਲੀ ਨਾਲ ਮਾਰਦਾ ਉਹ ਗੋਲੀ ਨਾਲ ਮਾਰਨਾ ਚਾਹੀਦਾ, ਉਹਨੂੰ ਗ੍ਰਿਫਤਾਰ ਕਰਨ ਦਾ ਕੀ ਕੰਮ? ਉਹ ਪੈਸੇ ਲੈਂਦਾ, ਫੀਸ ਉਧਰੋਂ ਵਸੂਲਦਾ, ਘਰ ਸਾਡਾ ਪੱਟਦਾ, ਫਿਰ ਉਹ ਤੇ ਛੋਟਾ ਜਿਹਾ ਮੁਕੱਦਮਾ ਦਰਜ ਕਰਕੇ ਉਹ ਜੇਲ੍ਹ ਦੀਆਂ ਸਹੂਲਤਾਂ ਮਾਣਦਾ, ਉੱਥੇ ਜਾ ਕੇ ਉਹ ਕਿਸੇ ਗਰੁੱਪ ਨਾਲ ਸਾਂਝ ਪਾ ਲੈਂਦਾ। ਪਹਿਲਾਂ ਉਹ ਇਕੱਲਾ ਹੁੰਦਾ, ਫਿਰ ਉਹ 15-20 ਦਾ ਜਿਹੜਾ ਅੱਗੇ ਨੈਟ ਚਲਾਉਂਦਾ। ਉਹ ਤਲਵੰਡੀ ਸਾਬੋ ਹੈ ਸਾਹਮਣੇ, ਤੁਹਾਨੂੰ ਸਾਰਿਆਂ ਨੂੰ ਪਤਾ 30 ਸਾਲਾਂ ਦੇ ਵਿੱਚ ਡਾਕਟਰ ਬਣਦਾ, ਜਵਾਕ ਅੱਧੇ ਬੁੜੇ ਹੋ ਜਾਂਦੇ ਪੜ੍ਹਦੇ ਪੜ੍ਹਦੇ ਜਦੋਂ ਮੈਡੀਕਲ ਕਰਦੇ ਆ। ਐਮਡੀ ਬਣਨ ਤੱਕ ਜਵਾਕ ਦੀ ਉਮਰ ਸਹਿਜੇ ਹੀ 30 ਸਾਲ ਦੀ ਹੋ ਜਾਂਦੀ ਹੈ। 30 ਸਾਲਾਂ ਬਾਅਦ ਐਮਡੀ ਬਣ ਕੇ ਉਹਨੇ ਕਲੀਨਿਕ ਖੋਲ੍ਹਿਆ ਆਪਣਾ, ਤਾਂ ਮੰਨਾ ਸਿੰਘ ਨੇ ਭੇਜਤਾ, ਜਾ ਕੇ ਉਹਦੇ ਗੋਲੀ ਮਾਰਤੀ, ਦੇ ਪੈਸੇ। ਕਲਾਕਾਰ ਦੇ ਤੁਸੀਂ ਗੋਲੀਆਂ ਮਰਵਾਤੀਆਂ, ਦੀਪ ਸਿੱਧੂ ਤੁਸੀਂ ਐਕਸੀਡੈਂਟ 'ਚ ਮਾਰਤਾ, ਜੇ ਕੋਈ ਕਬੱਡੀ ਦਾ ਪਲੇਅਰ ਮਸ਼ਹੂਰ ਹੋਊਗਾ ਤੁਸੀਂ ਉਹ ਮਰਵਾਤਾ। ਤਾਂ ਬਈ ਇੱਥੇ ਰਹਿ ਕੀ ਗਿਆ ਪਿੱਛੇ? ਉਹ ਮੈਂ ਇੱਕ ਗੱਡੀ ਦੇ ਪਿੱਛੇ ਪੜ੍ਹਿਆ ਸੀ, ਜਿਹੜੇ ਵਿਹਲੜ ਆ ਉਹਨਾਂ ਨੂੰ ਮਖੌਲ ਮਾਰ ਦਿੰਦੇ ਆ, ਜਿਹੜੇ ਕਾਮਯਾਬ ਉਹਨਾਂ ਨੂੰ ਪਿਸਤੌਲ ਮਾਰ ਦਿੰਦੇ ਆ। ਇਹ ਗੱਲ ਬਿਲਕੁਲ ਸੱਚਾਈ ਦੇ ਨੇੜੇ। ਸਰਕਾਰਾਂ ਸਾਡੀਆਂ ਤਮਾਸ਼ਾ ਵੇਖ ਰਹੀਆਂ ਨੇ। ਉਹਨਾਂ ਨੂੰ ਐਂ ਲੱਗਦਾ ਵੀ ਇੱਕ ਵਾਰੀ ਬਟੇਰਾ ਆ ਗਿਆ, ਪੈਰ ਥੱਲੇ ਬੰਦਮੇ ਆ ਗਏ, ਹੁਣ 5 ਸਾਲ ਤੱਕ ਗੌਰ ਵੀ ਉਦੋਂ ਨੂੰ ਦੇਖਾਂਗੇ, ਉਦੋਂ ਨੂੰ ਸਿੱਧੂ ਨੂੰ ਭੁੱਲ ਭੱਲ ਜਾਣਗੇ ਲੋਕ। ਪਰ ਦਿਮਾਗ 'ਚੋਂ ਗੱਲ ਕੱਢ ਦੋ, ਭੁੱਲਣ ਨਹੀਂ ਦੇਊਂਗਾ, ਸੜਕਾਂ ਤੇ ਫਿਰੂੰਗਾ ਤਦ ਤੱਕ।
ਸਾਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰੀ ਜਾਂਦੇ, ਅਸੀਂ ਇਸ ਤਰ੍ਹਾਂ ਦੀ ਜ਼ਿੰਦਗੀ ਨਹੀਂ ਚਾਹੁੰਦੇ, ਨਾ ਸਾਨੂੰ ਤੁਹਾਡੀਆਂ ਸਿਕਿਉਰਟੀਆਂ ਦੀ ਲੋੜ ਹੈ। ਚੱਲ ਸਾਨੂੰ ਛੱਡ ਦਿਓ ਖੁੱਲੇ, ਪਰ ਨਾਲ ਸ਼ਰਤ ਕਰਦਾ ਦੋਸ਼ੀਆਂ ਨੂੰ ਵੀ ਛੱਡ ਦਿਓ। ਤੁਹਾਡੇ ਹੱਥ ਬੰਨ੍ਹ ਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਸਰਕਾਰੇ ਤੂੰ ਦੋਸ਼ੀਆਂ ਨੂੰ ਵੀ ਛੱਡ ਦੇ, ਉਹਨਾਂ ਨੂੰ ਬੁਲਟ ਪ੍ਰੂਫ ਗੱਡੀਆਂ ਦੇਣੀਆਂ ਬੰਦ ਕਰ ਦੇ। ਉਹ ਵੀ ਤਾਂ ਕਿਸੇ ਦਾ ਜਵਾਕ ਮਾਰ ਕੇ ਜਾਂਦੇ, ਉਹ ਵੀ ਖਤਰੇ ਦਾ ਸਾਹਮਣਾ ਕਰਨ। ਮੈਂ ਤੁਹਾਨੂੰ ਵਾਰ-ਵਾਰ ਅਪੀਲ ਕਰਦਾ ਗਵਰਨਮੈਂਟ ਨੂੰ, ਤੁਸੀਂ ਬਦਮਾਸ਼ ਸੰਭਾਲ ਰਹੇ ਹੋ ਜੇਲ੍ਹਾਂ ਦੇ ਵਿੱਚ। ਆ ਪਿੱਛੇ ਜੇ ਤੁਸੀਂ ਜੇਲ੍ਹ ਮੰਤਰੀ ਦੇ ਅੰਕੜੇ ਸੁਣੇ ਹੋਣਗੇ, 3600 ਮੋਬਾਈਲ ਫੜ ਲਏ ਕਹਿੰਦਾ 6 ਮਹੀਨਿਆਂ 'ਚ। ਪਿੱਛੇ ਕੀ ਰਹਿ ਗਿਆ? ਤੁਸੀਂ ਟ੍ਰਾਇਲ ਵਜੋਂ ਕੋਈ ਫੌਜ ਨੂੰ ਦੇ ਕੇ ਦੇਖੋ ਦੋ ਜੇਲ੍ਹਾਂ, ਉੱਥੇ ਫੋਨ ਚਲਾ ਕੇ ਦਿਖਾਵੇ ਕੋਈ, ਫਿਰ ਕਿਸੇ ਕੇਂਦਰੀ ਬਲ ਨੂੰ ਦਿਓ ਕੋਈ ਜੇਲ੍ਹ ਇੱਕ ਅੱਧੀ ਟ੍ਰਾਇਲ ਕਰਕੇ ਉੱਥੇ ਫੋਨ ਚਲਾ ਕੇ ਦਿਖਾ ਦੇਣ। ਸਭ ਕੁਝ ਤੁਹਾਡੀ ਮਿਲੀ ਭੁਗਤ ਨਾਲ ਹੋ ਰਿਹਾ, ਸਾਰੀ ਚੀਜ਼ ਪੇਡ ਜਾ ਰਹੀ ਅੰਦਰ, ਫੋਨ ਚੱਲਦਾ ਅੰਦਰ, ਪੇਡ ਚੱਲਦਾ, ਸੈੱਲਾਂ ਦੇ ਪੈਸੇ ਲਏ ਜਾਂਦੇ ਆ ਸਭ ਕਾਸੇ ਦੇ। ਹੱਦ ਹੋ ਗਈ, ਸਾਰਾ ਜੇਲ੍ਹ ਪ੍ਰਸ਼ਾਸਨ ਕਹਿ ਰਿਹਾ ਵੀ ਫੋਨਾਂ ਦਾ ਤਾਂ ਕੰਟਰੋਲ ਹੀ ਨਹੀਂ ਕੋਈ, ਕੰਧ ਉੱਤੋਂ ਨਹੀਂ ਸਿੱਟ ਦਿੰਦੇ ਨੇ। ਫਿਰ ਜੇਲ੍ਹਾਂ ਕਾਹਦੀਆਂ? ਜੇ 19 ਫੁੱਟ ਦੀ ਕੰਧ ਹੈ, ਫਿਰ 8 ਫੁੱਟ ਦੀ ਕੰਧ ਹੈ, ਫਿਰ ਅੱਗੇ ਸੈੱਲ ਹੈ, ਫਿਰ ਵੀ ਉੱਥੇ ਫੋਨ ਜਾ ਰਿਹਾ, ਤਾਂ ਮੁਲਾਜ਼ਮਾਂ ਦੀ ਮਿਹਰਬਾਨੀ ਤੋਂ ਬਿਨਾਂ ਕਿੱਦਾਂ ਇਹ ਕੰਮ ਹੋ ਜਾਊਗਾ? ਸਿੱਧੂ ਨੂੰ ਮਾਰਿਆ ਜਾਂਦਾ, ਤੁਰੰਤ ਮਾਰਨ ਤੋਂ ਬਾਅਦ ਲਾਰੈਂਸ ਦੀ ਇੱਕ ਮੁਲਾਜ਼ਮ ਹੀ ਗੱਲ ਕਰਵਾਉਂਦਾ। ਗੱਲ ਹੋ ਸਕਦੀ ਹੈ ਜੀ? ਕਹਿੰਦੇ ਜੀ ਹੋ ਸਕਦੀ ਹੈ। ਉਹ ਕਹਿੰਦਾ ਬਾਈ ਗਿਆਨੀ ਗੱਡੀ ਚੜ੍ਹਤਾ। ਸੁਣੀ ਹੋ ਤੁਸੀਂ ਸਾਰਿਆਂ ਨੇ, ਬੜੀ ਵਾਇਰਲ ਹੋਈ ਹੈ ਸੋਸ਼ਲ ਮੀਡੀਆ ਤੇ। ਔਰ ਮੁਬਾਰਕਾਂ ਦਿੰਦੇ ਮੇਰੇ ਪੁੱਤ ਦੀਆਂ ਮਾਰ ਕੇ, ਉਹ ਵੀ ਕਿੱਥੇ? ਜਿੱਥੇ ਪਰਿੰਦਾ ਪਰ ਨਹੀਂ ਮਾਰ ਸਕਦਾ। ਤਿਹਾੜ ਵਰਗੀ ਜੇਲ੍ਹ, ਜਿੱਥੇ ਕਹਿੰਦੇ ਨੇ ਵੀ ਬੰਦਾ ਜਮਾਂ ਹਰ ਪਾਸਾ ਹੀ ਨਹੀਂ ਲੈ ਸਕਦਾ ਕਿਸੇ ਪਾਸੇ, ਉਸ ਜੇਲ੍ਹ ਦੇ ਵਿੱਚ ਫੋਨ ਚੱਲਦੇ। ਟ੍ਰਾਂਜਿਟ ਦੇ ਉੱਤੇ ਆਉਂਦੇ ਨੇ, ਪ੍ਰੋਡਕਸ਼ਨ ਵਾਰੰਟ ਤੇ ਆ ਗਏ, ਹਾਂ ਸਿੱਧੂ ਅਸੀਂ ਮਾਰਿਆ। ਜਦੋਂ ਕੋਰਟ 'ਚ ਪੇਸ਼ੀ ਆ ਗਈ, ਸਾਡੇ ਕੋਲ ਤਾਂ ਫੋਨ ਹੀ ਨਹੀਂ ਹੈਗੇ ਜੀ, ਅਸੀਂ ਸੰਪਰਕ ਕਿੱਥੇ ਕਰ ਸਕਦੇ ਹਾਂ? ਇਹ ਸਾਡੀ ਗਵਰਨਮੈਂਟ ਦਾ ਫੇਲੀਅਰ ਹੀ ਹੈ। ਲਾਰੈਂਸ ਦੇ ਉੱਤੇ 100 ਮੁਕੱਦਮਾ ਚੱਲਦਾ ਹੈ, 64 65 ਜੱਗੂ ਦੇ ਉੱਤੇ ਚੱਲਦੇ ਆ, ਕਿਸੇ ਪਰਚੇ 'ਚੋਂ ਸਜ਼ਾ ਨਹੀਂ ਹੋ ਰਹੀ ਉਹਨਾਂ ਨੂੰ। ਉਹ ਫਿਰ ਭਾਈ ਸਾਨੂੰ ਖੁੱਲੇ ਛੱਡ ਦੋ, ਅਗਲਾ ਸਾਡੇ ਗੋਲੀ ਮਾਰਨੀ, ਸਾਡੀ ਮੁਕਤੀ ਦਾ ਹੋ ਜੂ ਯਾਰ, ਅਸੀਂ ਰੋਜ਼ ਤੜਫਣਾ ਤਾਂ ਬੰਦ ਕਰ ਦਿਆਂਗੇ। ਜੇ ਤੁਹਾਡੇ ਕੋਲੇ ਸਾਡੀ ਸਮੱਸਿਆ ਦਾ ਹੱਲ ਹੈ ਨਹੀਂ, ਸਾਡੀ ਵਧਾ ਦਿਓ ਹੋਰ। ਜਿੱਥੇ ਪੁੱਤ ਨੂੰ ਮਾਰਿਆ ਉੱਥੇ ਨਾਲ ਦੋ ਗੋਲੀਆਂ ਸਾਡੇ ਵਾਰੀ ਕੀ ਕਾਲ ਪੈਂਦਾ ਉਹਨਾਂ ਕੋਲੇ। ਪਰ ਜ਼ਿੰਮੇਵਾਰੀ ਵਾਲੀ ਕੋਈ ਗੱਲ ਨਹੀਂ। ਸਭ ਤੋਂ ਵੱਧ ਖਤਰਾ ਹੈ Punjab ਨੂੰ ਜੇ ਮੌਕੇ ਤੇ ਇਸ ਟਾਈਮ ਤੇ ਦੇਖੀਏ, ਗੈਂਗਸਟਰਵਾਦ ਤੋਂ ਖਤਰਾ ਸਭ ਤੋਂ ਵੱਡਾ ਖਤਰਾ। ਇਹ ਲੋਕ ਜਿਹੜੀਆਂ ਪਹਿਲਾਂ ਨਕਸਲਾਈਟ ਮੂਵਮੈਂਟ ਆਈ, ਉਸ ਤੋਂ ਬਾਅਦ ਦੂਸਰੀਆਂ ਵੀ ਆਪਣਾ 10 ਸਾਲ ਸੰਤਾਪ ਭੋਗਿਆ, ਉਹਨਾਂ ਦਾ ਮਨੋਰਥ ਕੁਝ ਹੋਰ ਸੀ, ਪਰ ਇਹ ਤਾਂ ਸਾਰੇ ਪੈਸੇ ਕਮਾਉਣ ਵਾਲੇ ਗੁੰਡੇ ਬੈਠੇ ਨੇ ਜੇਲ੍ਹਾਂ ਦੇ ਵਿੱਚ। ਇਹਨਾਂ ਦੇ ਨਾਲ ਸਾਡੀ ਜਿਹੜੀ ਸਰਕਾਰੀ ਮਸ਼ੀਨਰੀ ਰਲ ਚੁੱਕੀ ਹੈ ਨਾਲ, ਇਸੇ ਕਰਕੇ ਕਾਬੂ ਨਹੀਂ ਆਉਂਦੇ।
ਜਿਹੜਾ ਬੰਦਾ ਫਿਕਰਮੰਦ ਹੈ, ਜਿਹਨੂੰ ਚਿੰਤਾ ਹੈ, ਉਹ ਉੱਥੋਂ ਜਾਂ ਤਾਂ ਬਾਹਰ ਭੱਜ ਜਾਊਗਾ ਜਾਂ ਫਿਰ ਹੱਥ ਖੜੇ ਕਰ ਦੂਗਾ। ਤੁਹਾਨੂੰ ਪਤਾ ਹੋਣਾ 2,15,000 ਜਿਹੜਾ ਸਟੂਡੈਂਟ ਹੈ ਕੱਲੀ ਕੈਨੇਡਾ ਕੈਨੇਡਾ ਚ ਵਗ ਗਿਆ। ਹਲੇ ਜਿਹਦੇ ਕਿਰਤੀ ਗਏ ਨੇ, ਵਿਆਹ ਸ਼ਾਦੀਆਂ ਕਰਾ ਕੇ ਗਏ ਨੇ, ਉਹ ਵੱਖਰੇ ਨੇ। ਸਾਡੇ ਨੌਜਵਾਨਾਂ ਦਾ 2011 ਦਾ ਅੰਕੜਾ 35.8 ਸੀ ਜਵਾਨੀ ਦਾ ਅੰਕੜਾ, 2040 ਤੱਕ ਵੀਰੋ 21.3 ਰਹਿ ਜਾਣਾ। Punjab ਦੀ ਹਰੇਕ ਇੱਟ ਦੇ ਉੱਤੇ ਬੁੱਢਾ ਬੈਠਾ ਹੋਊਗਾ। ਪਰ ਇਹ ਸਭ ਕੁਝ ਜਾਣਦੇ ਆ। ਇਹ ਅੰਕੜੇ ਮੈਂ ਇਹਨਾਂ ਤੋਂ ਲਏ ਨੇ, ਯੂਨੀਵਰਸਿਟੀ ਦੀ ਰਿਪੋਰਟ ਹੈ। 37 ਲੱਖ ਭਈਆ Punjab 'ਚ ਅੱਜ ਹੈ ਤੇ 2040 ਤੱਕ ਕਰੋੜ ਸਵਾ ਕਰੋੜ ਤੋਂ ਟੱਪੂਗਾ। ਤੁਹਾਡੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀ ਪ੍ਰਧਾਨ ਵੀ ਜੇ ਭਈਏ ਨਾ ਬਣੇ ਤਾਂ ਮੇਰਾ ਨਾਮ ਬਦਲ ਦਿਓ, ਜੇ ਆਹੀ ਪ੍ਰਚਲਨ ਚੱਲਦਾ ਰਿਹਾ, ਕਿਉਂਕਿ ਚਿੰਤਾ ਨਹੀਂ ਕਿਸੇ ਨੂੰ। ਸਭ ਰੋਟੀਆਂ ਸੇਕਦੇ ਆ, ਰਾਜਨੀਤੀ ਕਰਦੇ ਆ, ਸਮਾਂ ਟਪਾਉਂਦੇ ਆ। ਸੋ ਮੈਂ ਵਿਸ਼ੇ ਤੋਂ ਥੋੜ੍ਹਾ ਜਿਹਾ ਸਾਈਡ ਤੇ ਚਲਾ ਗਿਆ, ਕਿਸੇ ਨੂੰ ਭਰਾ ਨੂੰ ਗੱਲ ਨਾ ਚੰਗੀ ਲੱਗੀ ਹੋਵੇ ਤਾਂ ਮਾਫੀ ਚਾਹੁੰਦਾ। ਮਹੀਨੇ 20 ਦਿਨ ਦੇ ਵਿੱਚ ਆਪਾਂ ਕਿਸੇ ਨਾ ਕਿਸੇ ਗੱਲ ਤੇ ਲੱਗਾਂਗੇ, ਨਹੀਂ ਫਿਰ ਜਿਹੜਾ ਕੋਈ ਅਗਲਾ ਪ੍ਰੋਗਰਾਮ ਆਪਾਂ ਜੇ ਆਪਾਂ ਨੂੰ ਲੱਗਿਆ ਵੀ ਜਮੀ ਕੁਛ ਨਹੀਂ ਹੈਗਾ, ਕੁਛ ਸਰਕਾਰ ਨੇ ਪੱਲੇ ਪਾਇਆ, ਫਿਰ ਆਪਾਂ ਬਰਸੀ ਕਰਾਉਣੀ ਹੈ ਬੇਟੇ ਦੀ ਅਗਲੇ ਮਹੀਨੇ ਭੋਗ ਤੋਂ, ਫਿਰ ਆਪਾਂ ਕੋਈ ਨਾ ਕੋਈ ਅਨਾਉਂਸਮੈਂਟ ਕਰਾਂਗੇ। ਇੰਨਾ ਕਹਿੰਦਾ ਹੋਇਆ ਕੋਈ ਸ਼ਬਦ ਕਿਸੇ ਵੀਰ ਨੂੰ ਚੁੱਭ ਗਈ ਹੋਵੇ ਗੱਲ ਤਾਂ ਮਾਫੀ ਚਾਹੁੰਦਾ ਤੁਹਾਡੇ ਤੋਂ ਸਾਰਿਆਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।